ਲੁਧਿਆਣਾ ਦੇ ਵਿੱਚ ਇੱਕ ਖੌਫਨਾਕ ਘਟਨਾ ਵਾਪਰੀ ਹੈ। ਦੱਸਦੀ ਕਿ ਪੈਸਿਆਂ ਦੇ ਲੈਣ ਦੇਣ ਦੇ ਬਦਲੇ ਇੱਕ ਵਿਅਕਤੀ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਜੀ ਹਾਂ, ਕਰਿਆਨੇ ਦੀ ਦੁਕਾਨ ਕਰਦੇ ਪਤੀ ਪਤਨੀ ਤੇ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ। ਦੋ ਗੋਲੀਆਂ ਦੱਸਿਆ ਜਾਂਦਾ ਹੈ ਕਿ ਔਰਤ ਨੂੰ ਲੱਗਦੀਆਂ ਨੇ ਔਰ ਇੱਕ ਗੋਲੀ ਜਿਹੜੀ ਹੈ ਉਸਦੇ ਘਰ ਵਾਲੇ ਨੂੰ ਲੱਗਦੀ ਹੈ, ਜਿਹੜੇ ਕਿ ਕਰਿਆਨੇ ਦੀ ਦੁਕਾਨ ਚਲਾਉਂਦੇ ਨੇ। ਔਰ ਇਹ ਗੋਲੀਆਂ ਹੋਰ ਕਿਸੇ ਨੇ ਨਹੀਂ ਬਲਕਿ ਉਹਨਾਂ ਦੇ ਮੁਹੱਲੇ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਹੀ ਗੋਲੀਆਂ ਚਲਾਈਆਂ ਨੇ। ਹਾਲਾਂਕਿ ਜਿਹੜਾ ਕਰਿਆਨੇ ਦੀ ਦੁਕਾਨ ਕਰਦੇ ਨੇ ਦੋਨੋਂ ਪਤੀ ਪਤਨੀ, ਉਹਨਾਂ ਦਾ ਕਹਿਣਾ ਹੈ ਕਿ ਇਸ ਬੰਦੇ ਦਾ ਸਾਡੇ ਨਾਲ ਝਗੜਾ ਸੀ, ਪੈਸਿਆਂ ਦਾ ਕੁਝ ਲੈਣ ਦੇਣ ਵੀ ਸੀਗਾ ਔਰ ਮੇਰੀ ਘਰਵਾਲੀ ਤੇ ਬੁਰੀ ਨਜ਼ਰ ਰੱਖਦਾ ਸੀਗਾ ਇਹ ਵਿਅਕਤੀ, ਸੋ ਇਸ ਕਰਕੇ ਇਸਨੇ ਖੁੰਦਕ ਰੱਖੀ, ਸਾਡੇ ਦੇ ਨਾਲ ਬਹਿਸਬਾਜ਼ੀ ਹੋਈ ਹੈ ਔਰ ਬਹਿਸਬਾਜ਼ੀ ਹੋਣ ਤੋਂ ਬਾਅਦ ਦੇ ਵਿੱਚ ਉਸ ਵਿਅਕਤੀ ਨੇ ਆਪਣੀ ਦਨਾਲੀ ਦੇ ਨਾਲ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਜੀ ਹਾਂ, ਕਰਿਆਨੇ ਦੀ ਦੁਕਾਨ ਕਰਦੇ ਪਤੀ ਪਤਨੀ ਤੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ ਫੱਟੜ ਹਾਲਤ ਦੇ ਵਿੱਚ ਦੋਨਾਂ ਜਣਿਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਔਰਤ ਦੇ ਦੋ ਗੋਲੀਆਂ ਲੱਗੀਆਂ ਨੇ ਔਰ ਔਰਤ ਦਾ ਜਿਹੜਾ ਪਤੀ ਹੈ, ਕਰਿਆਨੇ ਦੀ ਦੁਕਾਨ ਕਰਦਾ ਹੈ, ਉਹਦੇ ਵੀ ਇੱਕ ਗੋਲੀ ਲੱਗੀ ਹੈ। ਦੋਨੋਂ ਜ਼ਖਮੀ ਹਾਲਤ ਦੇ ਵਿੱਚ ਨੇ, ਦੋਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਗੋਲੀਆਂ ਮਾਰਨ ਵਾਲੇ ਦੇ ਨਾਲ ਦੱਸਿਆ ਜਾਂਦਾ ਹੈ ਕਿ ਝਗੜਾ ਚੱਲ ਰਿਹਾ ਸੀ, ਕੁਝ ਪੈਸੇ ਨੂੰ ਲੈਣ ਦੇਣ ਸੀਗਾ ਔਰ ਪੀੜਤਾ ਨੇ ਇਹ ਇਲਜ਼ਾਮ ਵੀ ਲਾਏ ਹੈ ਕਿ ਗੋਲੀਆਂ ਮਾਰਨ ਵਾਲਾ ਬੰਦਾ ਉਹਦੀ ਘਰਵਾਲੀ ਤੇ ਬੁਰੀ ਨਿਗਾਹ ਰੱਖਦਾ ਸੀਗਾ, ਜਿਸ ਤੋਂ ਬਾਅਦ ਬਹਿਸਬਾਜ਼ੀ ਹੋਈ, ਤਕਰਾਰ ਜ਼ਿਆਦਾ ਵੱਧ ਗਈ ਔਰ ਉਸ ਬੰਦੇ ਨੇ ਹਥਿਆਰ ਦੇ ਨਾਲ ਸਾਡੇ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਔਰ ਦੋਨੋਂ ਪੀੜਤ ਜਿਹੜੇ ਨੇ ਹਸਪਤਾਲ ਦੇ ਵਿੱਚ ਦਾਖਲ ਨੇ, ਕਿਉਂਕਿ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਜਿਹੜੀ ਔਰਤ ਹੈ ਉਸਦੇ ਦੋ ਗੋਲੀਆਂ ਲੱਗੀਆਂ ਦੱਸੀਆਂ ਜਾ ਰਹੀਆਂ ਨੇ ਔਰ ਜਿਹੜਾ ਬੰਦਾ ਹੈ ਉਹਦੇ ਇੱਕ ਗੋਲੀ ਲੱਗੀ ਹੈ। ਔਰ ਇਸ ਦੇ ਨਾਲ ਕੀ ਪੁਲਿਸ ਮੌਕੇ ਤੇ ਪਹੁੰਚੀ ਹੈ, ਵਾਰਦਾਤ ਨੂੰ ਦੇਖਿਆ ਤੇ ਉਸ ਤੋਂ ਬਾਅਦ ਪੁਲਿਸ ਨੇ ਮਾਮਲਾ ਜਿਹੜਾ ਆ ਉਹ ਦਰਜ ਕਰ ਦਿੱਤਾ ਹੈ।
ਕਿੱਥੇ ਰਹਿਣ ਵਾਲੇ ਹੋ?
ਮੁੱਲਾਂਪੁਰ ਪ੍ਰੇਮ ਨਗਰ।
ਅੱਛਾ, ਕੀ ਹੋਇਆ ਕੀ ਅੱਜ ਤੁਹਾਡੇ ਨਾਲ?
ਭਾਜੀ ਚਲਾ ਤੇ ਬੰਦੇ ਨੇ ਗੋਲੀ, ਵਾਈਫ ਨੂੰ ਗਾਲਾਂ ਕੱਢ ਰਿਹਾ ਸੀ।
ਅੱਛਾ, ਕੌਣ ਸੀਗਾ?
ਹਾਂਜੀ। ਬੰਦਾ ਮੁਹੱਲੇ ਦਾ ਸੀਗਾ।
ਕੀ ਨਾਮ ਉਹਦਾ?
ਉਹ ਨਾਮ ਪੱਕਾ ਨਾਮ ਤਾਂ ਪਤਾ ਨਹੀਂ, ਸ਼ਿੰਦਾ ਨਾਮ ਆ।
ਅੱਛਾ, ਤੇ ਪਹਿਲੇ ਵੀ ਕੋਈ ਰੰਜਿਸ਼ ਹੈਗੀ ਤੁਹਾਡੇ ਨਾਲ? ਅੱਜ
ਪਹਿਲਾਂ ਨਹੀਂ, ਅੱਜ ਹੀ ਹੋਇਆ।
ਅੱਜ ਹੋਇਆ ਮੈਂ ਕਿ ਕਿੱਦਾਂ ਗਾਲਾਂ ਕਿਉਂ ਕੱਢ ਰਿਹਾ ਸੀਗਾ?
ਗਾਲਾਂ ਵਾਈਫ ਨੂੰ ਕੱਢ ਰਿਹਾ ਸੀਗਾ ਬਸ ਵੀ ਆ ਦਾਰੂ ਪੀਤੀ ਹੋਈ ਬੰਦੇ ਦੀ।
ਅੱਛਾ।
ਪਹਿਲਾਂ ਤਾਂ ਚਲੇ ਗਿਆ ਸੀਗਾ, ਫਿਰ ਆ ਕੇ ਦੁਬਾਰਾ ਆਇਆ।
ਹੂੰ।
ਕੋਈ ਤੰਗ ਪਰੇਸ਼ਾਨ ਕਰਦਾ ਸੀ ਵਾਈਫ ਨੂੰ ਪਹਿਲਾਂ?
ਅੱਛਾ।
ਹਾਂ, ਅਤੇ ਮੈਂ ਫਿਰ ਮੈਂ ਵੀ ਲਾਈਆਂ ਸੀਗੀਆਂ, ਫਿਰ ਬਾਅਦ 'ਚੋਂ ਚਲੇ ਗਿਆ, ਫਿਰ ਆਇਆ ਦੁਬਾਰਾ, ਫਿਰ ਭਰਾ ਨੂੰ ਵੱਡੇ ਨੂੰ ਬੁਲਾਇਆ, ਮੈਂ ਕਿਹਾ ਉਹਦੇ ਕੋਲ ਬੰਦੂਕ ਸੀਗੀ ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਰਿਪੋਰਟ ਕਰਾ ਦੇ।
ਹੂੰ। ਅੱਛਾ। ਹੂੰ।
ਅਸੀਂ ਰਿਪੋਰਟ ਕਰਾਉਣ ਹੀ ਚੱਲੇ ਸੀਗੇ, ਉਹਨੇ ਸਾਨੂੰ ਦੋਨਾਂ ਨੂੰ ਮਾਰਿਆ।
ਹੂੰ। ਠੀਕ ਹੈ।
ਦੁਕਾਨ ਦੇ ਬਾਹਰ ਹੀ ਅਸੀਂ ਖੜ੍ਹੇ ਸੀਗੇ।
ਅੱਛਾ।
ਪਹਿਲਾਂ ਮੈਨੂੰ ਮਾਰਿਆ, ਫਿਰ ਉਹਨੂੰ ਮਾਰਿਆ।
ਦੁਨਾਲੀ ਨਾਲ ਕੀਤਾ ਹਮਲਾ?
ਹਾਂ।
ਠੀਕ ਹੈ, ਤੇ ਹੁਣ ਚਾਹੁੰਦੇ ਕੀ ਹੋ?
ਹੈਂ?
ਕਾਰਵਾਈ?
ਕਾਰਵਾਈ ਕਰਨੀ ਹੈ ਜੀ, ਹੋਰ ਕੀ ਆ।
ਕੀ ਕੰਮ ਕੀ ਕਰਦਾ ਬੰਦਾ?
ਕੌਣ, ਮੈਂ?
ਨਹੀਂ, ਉਹ ਬੰਦਾ।
ਉਹ ਬੰਦਾ।
ਬੰਦਾ ਪਤਾ ਨਹੀਂ ਕੀ ਕੰਮ ਕਰਦਾ ਭਾਜੀ।
ਨਸ਼ਾ ਕੰਮ ਕਰਦਾ, ਨਸ਼ੇੜੀ ਹੈ?
ਨਸ਼ੇ ਤੇ ਕਰਦਾ, ਦਾਰੂ ਪੀਤੀ ਉਹਦੀ ਭਾਜੀ।
गोली, मैं खड़ी थी, बंदे ने दारू पिया था, गोली बांस के चढ़ा दिया।
ਅੱਛਾ, ਇਹ ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਮੁੱਲਾਪੁਰ ਪ੍ਰੇਮ ਨਗਰ।
ਅੱਛਾ, ਤੇ ਉਹ ਬਦਮਾਸ਼ ਕੌਣ ਸੀਗੇ ਜਿਹੜੇ ਗੋਲੀ ਮਾਰੇ?
छिंदा थे।
ਹੈ?
छिंदा था वो बदमाश, छिंदा था।
ਛਿੰਦਾ ਬਦਮਾਸ਼ ਥਾ?
ਗੋਲੀ ਮਾਰੀ ਕਾਹਦੇ ਵਾਸਤੇ ਸੀ?
ਗੋਲੀ ਮਾਰੀ ਕਾਹਦੇ ਵਾਸਤੇ ਸੀਗੀ?
मैं किसी को पैसा लाई थी, उसकी गारंटर थी 10,000, किसी को उसने दिया।
ਪੈਸੇ ਦੀ ਗਾਰੰਟੀ ਦਿੱਤੀ।
हाँ।
ਤਕਰੀਬਨ 8:35 ਮਿੰਟ ਤੇ ਮੈਨੂੰ ਫੋਨ ਗਿਆ ਵੀ ਇੱਦਾਂ ਇੱਦਾਂ ਕਰਕੇ ਕੋਈ ਅਣਜਾਣ ਬੰਦਾ ਆ ਕੇ ਇੱਥੇ ਪ੍ਰੇਮ ਨਗਰ ਦੇ ਵਿੱਚ ਗੋਲੀਆਂ ਮਾਰ ਗਿਆ ਦੋ ਜਣੇ। ਜਦੋਂ ਆ ਕੇ ਮੈਂ ਪਤਾ ਲੱਗਿਆ ਤੇ ਉਹ ਲੇਡੀਜ਼ ਸੀਗੇ ਜਿਹੜੇ, ਉਹ ਆਪਦੀ ਸ਼ਾਪ ਤੇ ਬੈਠੇ ਸੀਗੇ। ਉਹਨਾਂ ਦੇ ਕਹਿਣ ਮੁਤਾਬਕ ਵੀ ਇੱਕ ਬੰਦਾ ਆਇਆ, ਆ ਕੇ ਮੇਰੇ ਨਾਲ ਜਾਣੀ ਦੀ ਉਹਨਾਂ ਨੇ ਗਲਤ ਜਾਣੀ ਦੀ ਬਿਹੇਵ ਕੀਤਾ ਮਾੜੀ ਨਜ਼ਰ ਦੇ ਨਾਲ। ਜਦੋਂ ਮੈਂ ਉਹਦਾ ਵਿਰੋਧ ਕੀਤਾ, ਆਪਦੇ ਘਰ ਵਾਲੇ ਨੂੰ ਹਾਕ ਮਾਰੀ, ਤਾਂ ਉਹਨੇ ਮੇਰੇ ਤੇ ਗੋਲੀ ਚਲਾਤੀ। ਜਦ ਤੇ ਮੇਰਾ ਘਰ ਵਾਲਾ ਆ ਗਿਆ ਤਾਂ ਉਹਨੇ ਉਹਦੇ ਤੇ ਵੀ ਗੋਲੀ ਮਾਰ ਕੇ ਉਸੇ ਟਾਈਮ ਫਰਾਰ ਹੋ ਗਿਆ ਸੀ ਉਹ।
ਕੀ ਨਾਮ ਕੀ ਹੈ ਉਹਨਾਂ ਦਾ?
ਨਾਮ ਹੈ ਉਹਦਾ ਨਾਮ ਕੀ ਹੈ? ਗੁੜੀਆ ਤੇ ਰਾਜਕੁਮਾਰ ਆ ਜਿਨ੍ਹਾਂ ਦੇ ਗੋਲੀ ਵੱਜੀ।
ਦਾਖੇ ਥਾਣੇ ਦੇ ਪ੍ਰੇਮ ਨਗਰ 'ਚ ਰਾਜਕੁਮਾਰ ਰਹਿਣ ਵਾਲਾ ਇੱਥੋਂ ਦਾ। ਇਹ ਤੇ ਇਸ ਦੀ ਵਾਈਫ ਇੱਕ ਕਰਿਆਨੇ ਦੀ ਦੁਕਾਨ ਚਲਾਉਂਦੇ ਨੇ। ਅੱਜ ਸ਼ਾਮ ਨੂੰ ਕਰੀਬ 8 ਵਜੇ ਇੱਕ ਇਹ ਹਿੱਸੋਵਾਲ ਪਿੰਡ ਦਾ ਰਹਿਣ ਵਾਲਾ ਸੁਰਿੰਦਰ ਉਰਫ ਸ਼ਿੰਦਾ, ਜਿਸ ਦੀ ਕਿਸੇ ਮਾਮੂਲੀ ਤਕਰਾਰਬਾਜ਼ੀ ਹੋਈ, ਇਸ ਤੋਂ ਬਾਅਦ ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ, ਜਿਸ ਤੇ ਰਾਜਕੁਮਾਰ ਤੇ ਉਸ ਦੀ ਵਾਈਫ ਗੁੜੀਆ ਦੋਨਾਂ ਦੇ ਬੁਲਟ ਲੱਗੇ ਨੇ। ਇਸ ਵਿੱਚ ਅਸੀਂ ਮੌਕੇ ਦੀ ਵਾਰਦਾਤ ਤੋਂ ਬਾਅਦ ਸਾਡੀ ਇਹਨਾਂ ਦੀ ਸਟੇਟਮੈਂਟ ਲਈ ਜਾ ਰਹੀ ਹੈ। ਜਿਵੇਂ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੇ ਰੌਂਦ ਚਲਾਏ ਉਹਨਾਂ ਨੇ?
ਇਹ ਹਜੇ ਕਲੀਅਰ ਨਹੀਂ ਜੀ, ਹਜੇ ਮੌਕੇ ਤੇ ਦੇਖਿਆ ਗਿਆ ਜੋ ਦੋਨਾਂ ਦੇ ਖੋਲ ਜਿਹੜੇ ਮੌਕੇ ਤੋਂ ਕੋਈ ਬਰਾਮਦ ਨਹੀਂ ਹੋਇਆ ਜੇ। ਸੋ ਇਹਦੇ ਵਿੱਚ ਡਾਕਟਰੀ ਰਾਏ ਤੋਂ ਬਾਅਦ ਹੀ ਪਤਾ ਲੱਗ ਸਕਦਾ ਕਿ ਕਿੰਨੀਆਂ ਗੋਲੀਆਂ ਚੱਲੀਆਂ ਨੇ ਤੇ ਕਿੰਨੇ ਉਹਨਾਂ ਦੇ ਲੱਗੇ ਨੇ।
ਸਰ, ਆਪਸੀ ਕੀ ਝਗੜਾ ਕੀ ਸੀ ਇਹਨਾਂ ਦਾ?
ਇਹ ਹਜੇ ਕਲੀਅਰ ਨਹੀਂ ਗਾ ਜੀ। ਇਹ ਕਰਿਆਨੇ ਦੁਕਾਨ ਤੇ ਕਿਸੇ ਮਾਮੂਲੀ ਤਕਰਾਰਬਾਜ਼ੀ ਕਿਸੇ ਗੱਲ ਕਰਕੇ ਹੋਈ ਹੈ। ਜਦੋਂ ਵੀ ਵਿਕਟਮ ਦੀ ਸਟੇਟਮੈਂਟ ਆਉਂਦੀ ਹੈ, ਉਸ ਤੋਂ ਬਾਅਦ ਹੀ ਕਲੀਅਰ ਕਰਕੇ ਦੱਸ ਸਕਦੇ ਹਾਂ ਵੀ ਲੜਾਈ ਝਗੜੇ ਦਾ ਕਾਰਨ ਕੀ ਹੈ।
ਹਮਲਾ ਕਰਨ ਵਾਲੇ ਕਿੰਨੇ ਬੰਦੇ ਸੀ?
ਸਿੰਗਲ ਇੱਕ ਬੰਦਾ।
ਜਿਹੜਾ ਅਸਲਾ ਸੀ ਉਹ ਨਜਾਇਜ਼ ਸੀ ਜਾਂ ਲਾਇਸੈਂਸੀ ਸੀ?
ਇਹ ਹਜੇ ਵੈਰੀਫਿਕੇਸ਼ਨ ਦਾ ਪਾਰਟ ਹੈ ਜੀ। ਥਾਣੇ ਤੋਂ ਵੈਰੀਫਾਈ ਕਰਾਂਗੇ ਕਿ ਇਹ ਲਾਇਸੈਂਸੀ ਸੀ ਜਾਂ ਗੈਰ ਲਾਇਸੈਂਸੀ ਸੀ। ਉਸ ਤੋਂ ਬਾਅਦ ਤੁਹਾਨੂੰ ਕਲੀਅਰ ਕਰਕੇ ਦੱਸ ਸਕਦੇ ਹਾਂ।